ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾ। ਖੋਜਤ ਖੋਜਤ ਖੋਜ ਵਿਚਾਰਿਓ, RAM ਨਾਮ ਤਤ ਸਾਰਾ। ਤਤ ਤੱਤੇ ਤੇ ਅਧਕ ਲਾਉਣੀ ਹੈ। ਵਿਚਾਰਿਓ, ਬੱਬੇ ਨੂੰ ਬਿਹਾਰੀ ਲੱਗੀ ਹੈ, ਇਹਨੂੰ ਵਿਚਾਰਿਓ ਨਹੀਂ ਕਹਿਣਾ, ਵਿਚਾਰਿਓ। ਕਿਲ ਬਿਖ ਕਾਟੇ ਨਿਮਖ ਅਰਾਧਿਆ, ਗੁਰਮੁਖ ਪਾਰ ਉਤਾਰਾ। ਕਿਲ ਬਿਖ ਕਾਟੇ ਕੱਸ ਕੇ ਕਹਿਣਾ ਜੀ, ਕਾਟੇ ਨਹੀਂ ਕਹਿਣਾ, ਕਾਟੇ। ਗੁਰਮੁਖ, ਮੰਮੇ ਦੀ ਔਂਕੜ ਲੱਗੀ ਹੈ, ਗੁਰਮੁਖ ਨਹੀਂ ਕਹਿਣਾ, ਗੁਰਮੁਖ ਪਾਰ ਉਤਾਰਾ। ਊੜੇ ਨੂੰ ਔਂਕੜ, ਉਤਾਰਾ, ਪਾਰ ਉਤਾਰਾ ਨਹੀਂ ਕਹਿਣਾ, ਉਤਾਰਾ। ਹਰ ਰਸ ਪੀਵਹੁ ਪੁਰਖ ਗਿਆਨੀ, ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ, ਸਾਧੂ ਅੰਮ੍ਰਿਤ ਬਾਣੀ ਰਹਾਉ। ਹਰ ਰਸ, ਦੋਏ ਸ਼ਬਦ ਵੱਖ ਵੱਖ ਪੜ੍ਹਨੇ ਆ, ਹਰ ਰਸ ਨਹੀਂ ਕਹਿਣਾ, ਹਰ ਰਸ ਪੀਵਹੁ, ਪੀਵੋ ਨਹੀਂ ਕਹਿਣਾ, ਹਾਹੇ ਤੇ ਔਂਕੜ ਪੜ੍ਹਨੀ ਆ, ਪੀਵਹੁ। ਮਹਾ ਤ੍ਰਿਪਤ, ਤ੍ਰਿਪਤ ਰਾਰੇ ਨੂੰ ਸਿਹਾਰੀ ਪੜ੍ਹਨੀ ਆ, ਤਿਰਪਤ ਨਹੀਂ ਕਹਿਣਾ, ਤ੍ਰਿਪਤ ਅੰਮ੍ਰਿਤ ਬਾਣੀ, ਭਾਵ ਅੰਮ੍ਰਿਤ ਨਾਲ ਭਰੇ ਹੋਏ ਰਸ ਦਾ ਇੱਕ ਬੋਲ। ਅੰਮ੍ਰਿਤ ਬਾਨੀ ਨਹੀਂ ਕਹਿਣਾ, ਬਾਨੀ ਦਾ ਭਾਵ ਹੁੰਦਾ ਬਣਾਉਣ ਵਾਲਾ, ਆਰੰਭਤਾ ਕਰਨ ਵਾਲਾ। ਜਿਵੇਂ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਆਪਾਂ ਕਹਿੰਦੇ ਹਾਂ, ਇਹ ਉਹ ਬਾਨੀ ਨਹੀਂ, ਬਾਣੀ ਅੰਮ੍ਰਿਤ ਬਾਣੀ ਪੋਲਾ ਕਹਿਣਾ ਜੀ, ਭਾਵ ਹੈ ਬਾਣੀ ਬੋਲ। ਮੁਕਤ ਭੁਗਤ ਜੁਗਤ ਸੱਚ ਪਾਈਐ, ਸਰਬ ਸੁਖਾਂ ਕਾ ਦਾਤਾ। ਮੁਕਤ ਭੁਗਤ ਜੁਗਤ, ਕੱਕਾ ਤੇ ਗੱਗਾ ਪੂਰੇ ਪੜ੍ਹਨੇ ਆ, ਮੁਕਤ ਭੁਗਤ ਨਹੀਂ ਕਹਿਣਾ, ਮੁਕਤ ਭੁਗਤ ਜੁਗਤ। ਸਰਬ ਸੁਖਾਂ ਕਾ, ਸੁਖਾ ਜਾਂ ਸੁੱਖਾ ਨਹੀਂ ਕਹਿਣਾ ਜਾਂ ਸੁੱਖਾ ਨਹੀਂ ਕਹਿਣਾ, ਸੁਖਾਂ ਕਾ ਪੋਲਾ ਕਹਿਣਾ ਜੀ।
ਆਪਣੇ ਦਾਸ ਕਉ ਭਗਤ ਦਾਨ ਦੇਵੈ, ਪੂਰਨ ਪੁਰਖ ਵਿਧਾਤਾ। ਸ਼ਰਵਣੀ ਸੁਣੀਐ ਰਸਨਾ ਗਾਈਐ, ਹਿਰਦੈ ਧਿਆਈਐ ਸੋਈ। ਸ਼ਰਵਣੀ, ਸਰਵਣੀ ਨਹੀਂ ਕਹਿਣਾ, ਸ਼ਰਵਣ ਕੰਨਾਂ ਨੂੰ ਕਹਿੰਦੇ ਆ। ਸਰਵਣ ਦਾ ਅਰਥ ਹੁੰਦਾ ਸੁਣਨਾ, ਇਹ ਸੁਣਨਾ ਨਹੀਂ ਹੈ, ਸ਼ਰਵਣੀ ਕੰਨਾਂ ਦੇ ਨਾਲ ਸੁਣੀਐ, ਸੁਣੀਏ ਗਾਈਏ ਨਹੀਂ ਕਹਿਣਾ, ਧਿਆਈਏ ਨਹੀਂ ਕਹਿਣਾ, ਆਲੇ ਤੇ ਦੁਲਾਵਾਂ ਲੱਗੀਆਂ। ਸੁਣੀਐ ਗਾਈਐ ਹਿਰਦੈ ਧਿਆਈਐ। ਕਾਰਨ ਕਾਰਨ ਸਮਰੱਥ ਸੁਆਮੀ, ਜਾਤੇ ਬ੍ਰਿਥਾ ਨ ਕੋਈ। ਸਮਰੱਥ, ਸਮਰੱਥ ਨਹੀਂ ਕਹਿਣਾ, ਰਾਰੇ ਤੇ ਅਧਕ ਸਮਰੱਥ ਬ੍ਰਿਥਾ, ਸਿਹਾਰੀ ਰਾਰੇ ਨੂੰ ਪੋਲਾ ਜਿਹਾ ਪੜ੍ਹਨਾ ਹੈ, ਬ੍ਰਿਥਾ, ਬਿਰਥਾ ਨਹੀਂ ਕਹਿਣਾ। ਵੱਡੇ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ। ਵੱਡਾ ਭਾਗ ਵਾਵੇ ਤੇ ਅਧਕ ਲਾਉਣੀ ਹੈ। ਕਰੋ ਕਿਰਪਾ, ਕਰੋ ਨਹੀਂ ਕਹਿਣਾ, ਕਰੋ ਕਿਰਪਾ, ਰਾਰੇ ਨੂੰ ਸਿਹਾਰੀ ਪੜ੍ਹਨੀ ਹੈ, ਕਿਰਪਾ ਨਹੀਂ ਕਹਿਣਾ, ਕਿਰਪਾ। ਸਾਧ ਸੰਗ ਨਾਨਕ ਗੁਣ ਗਾਵੈ, ਸਿਮਰੈ ਸਦਾ ਗੋਪਾਲਾ। ਸੋਰਠ ਮਹੱਲਾ ਪੰਜਵਾ। ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਲਾਥੇ, ਲੱਲੇ ਨੂੰ ਕੰਨਾ ਅਧਕ ਲਾ ਕੇ ਭਾਵ ਕੱਸ ਕੇ ਲਾਥੇ ਨਹੀਂ ਕਹਿਣਾ, ਲਾਥੇ। ਪ੍ਰਗਟੇ, ਪ੍ਰਗਟੇ ਨਹੀਂ ਕਹਿਣਾ, ਪ੍ਰਗਟੇ। ਇਹਨਾਂ ਦੋਹਾਂ ਤੁਕਾਂ ਦੇ ਸੰਖੇਪ ਅਰਥ ਇਹ ਨੇ, ਹਰ ਮਨੁੱਖ ਚਾਹੁੰਦਾ ਹੈ ਕਿ ਮੇਰਾ ਮਨ ਅਤੇ ਤਨ ਅਰੋਗ ਰਹੇ, ਪਰ ਇਹ ਇੱਕ ਪਹਿਲੂ ਹੈ ਕਿ ਮਨੁੱਖ ਤਨ ਦੀ ਅਰੋਗਤਾ ਪ੍ਰਤੀ ਸੁਚੇਤ ਹੈ, ਪਰ ਮਨ ਵੀ ਅਰੋਗ ਰਹੇ, ਇਸ ਪੱਖ ਤੋਂ ਕੋਈ ਕੋਈ ਸੁਚੇਤ ਹੈ। ਇਸ ਲਈ ਬਹੁਤਾਤ ਵਿੱਚ ਇਹ ਵੇਖਿਆ ਜਾਂਦਾ ਹੈ, ਤਨ ਅਰੋਗ ਹੈ, ਮਨ ਰੋਗੀ ਨੇ। ਤਾਂ ਹੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਜੋ ਜੋ ਦੀਸੈ ਸੋ ਸੋ ਰੋਗੀ। ਇਸ ਲਈ ਜੇ ਮਨ ਰੋਗੀ ਹੈ ਤਾਂ ਤਨ ਤੰਦਰੁਸਤ ਨਹੀਂ ਰਹਿ ਸਕੂਗਾ।
ਮਨ ਦਾ ਅਰੋਗ ਹੋਣਾ, ਵਿਕਾਰਾਂ ਤੋਂ ਰਹਿਤ ਹੋਣਾ ਇਹ ਅਤੀ ਜ਼ਰੂਰੀ ਹੈ ਤਾਂ ਕਿ ਤਨ ਅਰੋਗ ਰਹੇ। ਜੇ ਮਨ ਰੋਗੀ ਹੋ ਜਾਂਦਾ ਹੈ ਤਾਂ ਵਿਚਾਰ ਮੈਲੇ ਹੋ ਜਾਣਗੇ, ਵਿਚਾਰ ਮੈਲੇ ਹੋ ਜਾਣਗੇ ਤਾਂ ਆਚਾਰ, ਮਨੁੱਖ ਦਾ ਵਿਹਾਰ ਉਹ ਮੈਲਾ ਹੋ ਜਾਵੇਗਾ। ਜੇ ਮਨੁੱਖ ਦਾ ਵਿਚਾਰ ਅਤੇ ਆਚਾਰ ਦੋਨੋਂ ਮੈਲੇ ਹੋ ਜਾਣ ਤਾਂ ਸਮਾਜ ਦੁੱਖਾਂ ਨਾਲ ਭਰ ਜਾਂਦਾ ਹੈ। ਇਸ ਲਈ ਤਨ ਦੀ ਅਰੋਗਤਾ ਪ੍ਰਤੀ ਅਸੀਂ ਸੁਚੇਤ ਹੋਏ ਹਾਂ, ਮਨ ਦੀ ਅਰੋਗਤਾ ਲਈ ਗੁਰੂ ਸਾਹਿਬ ਜੀ ਸਾਨੂੰ ਸੁਚੇਤ ਕਰਦੇ ਹਨ। ਤਨ ਅਰੋਗ ਕਿਵੇਂ ਰਹੇ, ਮਨ ਅਰੋਗ ਕਿਵੇਂ ਰਹੇ, ਇਸ ਪਾਵਨ ਤੁਕ ਵਿੱਚ ਜੋ ਪਿੱਛੇ ਆਪਾਂ ਪੜ੍ਹੀ ਹੈ, ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਸ਼ਨਾਨ ਕਰ ਅਤੇ ਸਿਮਰਨ ਕਰ। ਇਸ਼ਨਾਨ ਤਨ ਦਾ ਕਰਾਉਣਾ ਹੈ ਪਾਣੀ ਦੇ ਨਾਲ, ਇਸ਼ਨਾਨ ਮਨ ਦਾ ਕਰਾਉਣਾ ਹੈ ਬਾਣੀ ਦੇ ਨਾਲ। ਇਸ ਲਈ ਉੱਠ ਇਸ਼ਨਾਨ ਕਰੋ ਪ੍ਰਭਾਤੇ, ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਹੁਕਮ ਹੈ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਫਿਰ ਸਿਮਰਨ ਕਰਨਾ। ਇਸ਼ਨਾਨ ਕਰਨਾ ਸਰੀਰ ਦੀ ਤੰਦਰੁਸਤੀ ਰਹੂਗੀ, ਸਿਮਰਨ ਕਰਨ ਦੇ ਨਾਲ ਮਨ ਤੰਦਰੁਸਤ ਰਹੂਗਾ। ਕਰੋੜਾਂ ਵਿਘਨ ਪਰਮਾਤਮਾ ਦੀ ਸ਼ਰਨ ਵਿੱਚ ਆਉਣ ਨਾਲ ਲਹਿ ਜਾਂਦੇ ਆ। ਕਰੋੜਾਂ ਵਿਘਨ, ਇੱਕ ਅੱਧਾ ਨਹੀਂ, ਕਰੋੜਾਂ ਵਿਘਨ ਲੱਥ ਗਏ ਪਰਮਾਤਮਾ ਦੀ ਸ਼ਰਨ ਵਿੱਚ ਆਉਣ ਨਾਲ। ਇਸ ਲਈ ਸਤਿਗੁਰੂ ਕਿਰਪਾ ਕਰਨ, ਹਰ ਸਿੱਖ ਇਹ ਅਰਦਾਸ ਕਰੇ ਕਿ ਮੈਨੂੰ ਅੰਮ੍ਰਿਤ ਵੇਲੇ ਦੀ ਦਾਤ, ਇਸ਼ਨਾਨ ਦੀ ਦਾਤ ਅਤੇ ਸਿਮਰਨ ਦੀ ਦਾਤ ਵਾਹਿਗੁਰੂ ਸਾਹਿਬ ਬਖਸ਼ਿਸ਼ ਕਰਨ। ਚੌਥਾ ਪਹਿਰ ਸੁਬਹ ਕੈ ਸੁਰਤਿਆਂ ਉਪਜੈ ਚਾਉ, ਤਿੰਨਾਂ ਦਰਿਆਵਾਂ ਸਿਉ ਦੋਸਤੀ, ਮਨ ਮੁਖ ਸੱਚਾ ਨਾਉ। ਜਿਹੜੇ ਜਾਗਦੇ ਹੋਏ ਨੇ ਉਹਨਾਂ ਦੇ ਮਨ ਵਿੱਚ ਚਾਉ ਹੁੰਦਾ ਹੈ ਕਿ ਅੰਮ੍ਰਿਤ ਵੇਲੇ ਜਾਗਣਾ ਹੈ, ਸਿਮਰਨ ਕਰਨਾ ਹੈ। ਜਿਹੜੇ ਜਾਗਦੇ ਹੈ ਉਹਨਾਂ ਦੀ ਫਿਰ ਸੁਰਤ ਦਰਿਆਵਾਂ ਸਿਉ ਦੋਸਤੀ ਦਾ ਭਾਵ ਹੈ ਇਸ਼ਨਾਨ ਕਰਦੇ ਨੇ, ਮਨ ਅਤੇ ਮੁਖ ਵਿੱਚ ਵਾਹਿਗੁਰੂ ਜੀ ਦਾ ਸੱਚਾ ਨਾਮ ਜਪਦੇ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਇਸ ਬਖਸ਼ਿਸ਼ ਦੇ ਪਾਤਰ ਬਣ ਜਾਂਦੇ ਹੈ। ਪਰ ਇਸ ਸ਼ਬਦ ਨੂੰ ਮਨ ਮੁਖ ਸੱਚਾ ਨਾਉ ਇਉਂ ਇਕੱਠਾ ਨਹੀਂ ਪੜ੍ਹਨਾ। ਮਨ ਮੁਖ, ਉਹਨਾਂ ਦੇ ਮਨ ਵਿੱਚ ਅਤੇ ਮੂੰਹ ਵਿੱਚ ਵਾਹਿਗੁਰੂ ਜੀ ਦਾ ਸੱਚਾ ਨਾਮ ਹੁੰਦਾ ਹੈ। ਉਚਾਰਨ ਕਰਦੇ ਹੈ, ਸੁਰਤ ਨੂੰ ਜੋੜਦੇ ਹੈ। ਤੇ ਜਿਹੜਾ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਉਚਾਰਨ ਕਰਦਾ ਹੈ ਵਾਹਿਗੁਰੂ, ਅਤੇ ਸੁਰਤ ਨੂੰ ਜੋੜਦਾ ਪਰਮਾਤਮਾ ਨਾਲ, ਸਤਿਗੁਰੂ ਕਹਿੰਦੇ ਨੇ ਉਹਦਾ ਮਨ ਵੀ ਰੋਗਾਂ ਤੋਂ ਬਚ ਜਾਂਦਾ ਹੈ, ਵਿਕਾਰਾਂ ਤੋਂ ਬਚ ਜਾਂਦਾ ਹੈ ਅਤੇ ਉਹਦਾ ਤਨ ਵੀ ਅਰੋਗ ਹੋ ਜਾਂਦਾ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵਹੁ ਸੁਣਹੁ ਪੜਹੁ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ ਰਹਾਉ। ਸੁਭਾਖਿਆ ਇਕੱਠਾ ਪੜ੍ਹਨਾ ਹੈ। ਗਾਵਹੁ ਸੁਣਹੁ ਪੜਹੁ, ਇਹ ਹਾਹੇ ਦੀ ਔਂਕੜ ਪਿੱਛੇ ਲੱਗੀ ਹੈ, ਬੋਲਣੀ ਹੈ। ਗਾਵੋ ਪੜ੍ਹੋ ਸੁਣੋ ਨਹੀਂ ਕਹਿਣਾ, ਗਾਵਹੁ ਪੜ੍ਹੋ ਸੁਣੋ ਨਿਤ ਭਾਈ, ਨਿਤ ਨੰਨੇ ਤੇ ਅਧਕ ਲਾ ਕੇ ਪੜ੍ਹਨੇ ਜੀ। ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲ ਦਇਆਲਾ। ਸਾਹਿਬ, ਇਹਨੂੰ ਸਾਹਿਬ ਜਾਂ ਸਾਹਿਬ ਨਹੀਂ ਕਹਿਣਾ, ਸਾਹਿਬ ਅਮਿਤ ਵਡਾਈ, ਅਮਿਤ ਮੰਮੇ ਤੇ ਅਧਕ, ਇਹਨੂੰ ਅਮਿਤ ਨਹੀਂ ਕਹਿਣਾ, ਅਮਿਤ ਵਡਾਈ, ਡੱਡਾ ਪੂਰਾ ਅਮਿਤ ਵਡਾਈ ਨਹੀਂ ਕਹਿਣਾ, ਵਡਾਈ। ਭਗਤ ਵਛਲ, ਵਛਲ ਪੋਲਾ ਕਹਿਣਾ, ਵਛਲ ਨਹੀਂ ਕਹਿਣਾ, ਭਗਤ ਵਛਲ ਦਇਆਲਾ। ਈੜੀ ਨੂੰ ਸਿਹਾਰੀ ਪੜ੍ਹਨੀ ਆ, ਦਿਆਲਾ ਨਹੀਂ ਕਹਿਣਾ, ਦਇਆਲਾ। ਸੰਤਾਂ ਕੀ ਪੈਜ ਰਖਦਾ ਆਇਆ, ਆਦ ਬਿਰਦ ਪ੍ਰਤਪਾਲਾ। ਪ੍ਰਤਪਾਲਾ, ਪਿਰਤਪਾਲਾ ਨਹੀਂ ਕਹਿਣਾ, ਪ੍ਰਤਪਾਲਾ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵਹੁ। ਸਰਬ ਬੱਬਾ ਪੜ੍ਹਨਾ, ਸਰਬ ਨਹੀਂ ਕਹਿਣਾ, ਸਰਬ ਭੁੰਚੋ, ਹਾਹੇ ਦੀ ਔਂਕੜ, ਸਰਬ ਵੇਲਾ, ਵੇਲਾ ਪੋਲਾ ਕਹਿਣਾ ਜੀ, ਵੇਲਾ ਨਹੀਂ ਕਹਿਣਾ, ਵੇਲਾ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵਹੁ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਸਰਬ ਕਲਾ, ਕੱਲਾ ਨਹੀਂ ਕਹਿਣਾ ਇਹਨੂੰ, ਕਲਾ ਪੋਲਾ ਕਹਿਣਾ ਜੀ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਪ੍ਰਗਟ, ਪ੍ਰਗਟ ਨਹੀਂ ਕਹਿਣਾ, ਪ੍ਰਗਟ ਨਾਨਕ ਕੀ, ਵੱਖ ਵੱਖ ਪੜ੍ਹਨਾ ਹੈ, ਨਾਨਕ ਕੀ ਨਹੀਂ ਕਹਿਣਾ, ਨਾਨਕ ਕੀ।
ਸੋਰਠ ਮਹੱਲਾ ਪੰਜਵਾ ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੌਪਦੇ, ਚੌਪ ਦੇ ਨਹੀਂ ਕਹਿਣਾ, ਭਾਵ ਚਾਰ ਪਦੇ, ਚੌਪਦੇ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਬਾਰਿਕ, ਰਾਰੇ ਨੂੰ ਸਿਹਾਰੀ ਪੜ੍ਹਨੀ ਆ, ਬਾਰਕ ਨਹੀਂ ਕਹਿਣਾ, ਬਾਰਿਕ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹ ਦਿਖਾਈ। ਸੁਣ ਮੀਤਾ ਧੂਰੀ ਕਉ ਬਲ ਜਾਈ, ਇਹੋ ਮਨ ਤੇਰਾ ਭਾਈ। ਰਹਾਉ। ਪਾਂਵ ਮਲੋਵਾਂ ਮਲ ਮਲ ਧੋਵਾਂ, ਇਹੋ ਮਨ ਤੈ ਕੂ ਦੇਸਾ। ਪਾਂਵ ਮਲੋਵਾਂ, ਚਰਨ ਮਲ ਮਲ ਕੇ, ਧੋਵਾਂ ਧੋਂਦਿਆਂ, ਮਲ ਮਲ ਪੋਲਾ ਕਹਿਣਾ ਜੀ, ਮਲ ਮਲ ਨਹੀਂ ਕਹਿਣਾ, ਤੈ ਕੂ ਦੇਸਾ। ਸੁਣ ਮੀਤਾ ਹਉ ਤੇਰੀ ਸਰਣਾਈ ਆਇਆ, ਪ੍ਰਭ ਮਿਲਉ ਦੇਹ ਉਪਦੇਸਾ। ਮਿਲਉ, ਲੱਲਾ ਊੜੇ ਨੂੰ ਔਂਕੜ ਮਿਲਉ, ਲੱਲੇ ਤੇ ਕਨੌੜਾ ਲਾ ਕੇ ਮਿਲੋ ਨਹੀਂ ਕਹਿਣਾ, ਮਿਲਉ। ਮਾਨ ਨ ਕੀਜੈ ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ। ਮਾਨ ਨ, ਵੱਖ ਵੱਖ ਪੜ੍ਹਨਾ, ਮਾਨਨ ਨਹੀਂ ਕਹਿਣਾ, ਮਾਨ ਨ ਕਰੈ ਸੋ, ਸੋ ਇਹਨੂੰ ਸੋ ਨਹੀਂ ਕਹਿਣਾ, ਔਂਕੜ ਪੜ੍ਹਨੀ ਹੈ, ਕਰੈ ਸੋ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਯੋ ਦਰਸ਼ਨ ਹਰ ਜੀਉ ਪਾਈਐ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਅਨੁਗ੍ਰਹ, ਅਨੁਗ੍ਰਹ ਨਹੀਂ ਕਹਿਣਾ, ਅਨੁਗ੍ਰਹ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਅਕੁਲ, ਅਕਲ ਜਾਂ ਅਕੁਲ ਨਹੀਂ ਕਹਿਣਾ, ਅਕੁਲ ਪੋਲਾ ਕਹਿਣਾ। ਨਿਰੰਜਨ, ਇਹਨੂੰ ਨਿਰੰਜਨ ਵੀ ਨਹੀਂ ਕਹਿਣਾ, ਨੰਨੇ ਦੀ ਸਿਹਾਰੀ ਵੀ ਪੜ੍ਹਨੀ ਹੈ, ਜੱਜੇ ਨੂੰ ਜੱਜਾ ਹੀ ਪੜ੍ਹਨਾ, ਯਈਆਂ ਨਾ ਬਣੇ, ਨਿਰੰਜਨ ਵੀ ਨਾ ਬਣੇ, ਨਿਰੰਜਨ।